ਮਿਹਨਤ ਜੀ, ਕੰਮ ਘਿਓ ਖਾ ਕੇ ਸੌ ਗ੍ਰਾਮ ਖਾਣ ਜਾਂ ਪਾਈਆ ਖਾਣ, ਅੱਧਾ ਕਿਲੋ ਖਾਣ, ਜਿੰਨੇ ਵੀ ਖਾ ਪਚਾ ਸਕਦੇ।
ਹਾਂਜੀ। ਹੂੰ।
ਬਈ ਮੈਂ ਵਿਆਹ ਵੀ ਲੇਟ ਕਰਾਇਆ ਸੀ ਮੇਰੇ ਪਿਓ ਨੇ, ਮਤਲਬ ਪੱਚੀ ਵੀਹ ਵੀਹ ਪੱਚੀ ਸਾਲ ਦਾ ਹੋ ਕੇ
ਅੱਛਾ। ਵਿਆਹ।
ਤੇ ਉਹ ਕੁੜੀ ਵਾਲੇ ਇੱਕ ਜਾਲੀ ਜਿਹੀ ਵਾਲਾ ਕੁੜਤਾ ਦੇਤਾ ਮੈਨੂੰ, ਇੱਕ ਧੋਤੀ ਬੰਨਤੀ ਤੇ ਮੀਂਹ ਪੈਣ ਲੱਗਾ ਬਹੁਤ ਜ਼ੋਰ ਦਾ।
ਹਾਂ। ਅੱਛਾ।
ਆ ਕਿ ਮੀਂਹ ਪੈਂਦੇ ਚ ਹੀ ਗਏ ਜੀ। ਟਰੈਕਟਰ ਵੀ ਮੈਂ ਆਪ ਚਲਾ ਕੇ ਲੱਗਿਆ, ਟਰੈਕਟਰ ਚਲਾਉਂਦਾ ਵੀਹ ਗਿਆਰਾਂ ਟਰੈਕਟਰ ਹੁੰਦਾ ਔਰ ਲਾ ਕੇ ਛਤਰੀ ਟੰਗ ਲੈ, ਉਵੇਂ ਜਿਵੇਂ ਕੱਲੇ ਕੱਛੇ 'ਚ ਹੀ ਆਇਆ ਪਿੰਡ ਮੈਂ ਤਾਂ।
ਅੱਛਾ, ਸ- ਕੱਛੇ 'ਚ ਹੀ ਪਿੰਡ ਆਏ?
ਆਓ ਬਲੈਣ ਕੱਛੇ 'ਚ ਹੀ ਹੋ।
ਤੇ ਉਹਨਾਂ ਨੇ ਸਹੁਰਿਆਂ ਨੇ ਕਿਹਾ ਨਹੀਂ ਵੀ ਜਵਾਈ ਤਾਂ ਇਦਾਂ ਦਾ?
ਨਾ ਨਾ, ਕੁਛ ਨਹੀਂ ਕਿਹਾ। ਮੀਂਹ ਪੈਂਦੇ ਚ ਕੌਣ ਕਹਿੰਦੇ। ਚਲੋ ਹੋ ਦਿੱਲੀ ਲਿਆਂਦੇ ਦੋ ਰੇਡੂਏ, ਇੱਕ ਤਾਂ ਫੂਲ ਨੇ ਲਿਆਂਦਾ,
ਅੱਛਾ ਜੀ। ਹਾਂ।
ਇਹਨਾਂ ਦੇ ਹੁੰਦਾ ਤਵਿਆਂ ਵਾਲਾ ਰੇਡੂਆ, ਤਵੇ ਤੇ।
ਅੱਛਾ, ਤਵੇ ਤੇ ਚੱਲਦਾ ਸੀ?
ਉਹ
ਨਹੀਂ, ਉਹ ਉਹ ਟੇਪ ਰਿਕਾਰਡ ਨਹੀਂ ਸੀ ਉਹ ਤਵੇ ਵਾਲੀ ਤਾਂ?
ਨਾ, ਤਵੇ ਉਹ ਹੋਰ ਹੈ, ਰੇਡੂਆ ਸੀ ਜੀ, ਉਹ ਚ ਤਵਾ ਪੈ ਜਾਂਦਾ, ਨਾਲੇ ਤੋਂ ਖਬਰਾਂ ਦਾ ਨਾ ਤਵੇ ਚੱਲ।
ਅੱਛਾ, ਖਬਰ।
मेरा सागर मैं अस्सी साल का हो रही हूँ। रामदेवरा गांव रुणेचा जाऊँ और पैदल यात्रा आठ सौ किलोमीटर है और हर साल की साल सावन भादवा में जाऊँ जी।
ਸਾਰੇ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਜਿਹੜਾ ਮਿਲਾ ਰਿਹਾ ਹੈਗਾ, ਉਹ ਅੱਸੀ ਸਾਲ ਦਾ ਇੱਕ ਉਹ ਬਾਬਾ ਹੈ ਜਿਨੇ ਕੰਮ ਦੇ ਵੱਟ ਕੱਢ ਰੱਖੇ ਆ। ਤੇ ਕੀ ਇਹਨਾਂ ਦੀਆਂ ਖੁਰਾਕਾਂ ਨੇ, ਕਿੱਦਾਂ ਮਤਲਬ ਇਹ ਆਪਣੀ ਜੇ- ਜਿਹੜੀ ਪੁਰਾਣੇ ਟਾਈਮ ਦੇ ਵਿੱਚ ਇਹਨਾਂ ਦੀਆਂ ਜਿਹੜੀ ਕੁਝ ਗੱਲਾਂ ਜਿਹੜੀਆਂ ਇਹਨਾਂ ਕੋਲੋਂ ਸੁਣਾਂਗੇ, ਸੁਣਨ ਵਾਲੀਆਂ ਗੱਲਾਂ ਨੇ। ਤੇ ਵੀਡੀਓ ਦੱਬ ਕੇ ਜਿਹੜੀ ਆ ਸ਼ੇਅਰ ਕਰੀ ਰੱਖਿਓ ਤੇ ਗੱਲਾਂ ਇਹਨਾਂ ਦੀਆਂ ਜਿਹੜੀਆਂ ਨੇ ਸੁਣਨ ਵਾਲੀਆਂ ਨੇ। ਬਣੇ ਰਹੋ ਵੀਡੀਓ ਦੇ ਲਾਸਟ ਤੱਕ, ਕਿਉਂਕਿ ਸਾਰਾ ਕੰਮ ਇਹ ਜਿਹੜਾ ਆ ਖੇਤੀ ਦਾ ਲੈ ਕੇ ਹਰ ਕੰਮ ਜਿਹੜਾ ਹੈ ਉਹ ਆਪਦੇ ਹੱਥੀਂ ਕਰਦੇ ਆ ਤੇ ਕਿਤੇ ਵੀ ਇਹ ਬੈਠਦੇ ਨਹੀਂ ਹੈ, ਚੱਲ ਸੋ ਚੱਲ ਰਹਿੰਦੇ ਆ। ਤਾਂ ਹੁਣ ਬਾਬਾ ਜੀ ਨੂੰ ਆਪਾਂ ਪਹਿਲਾਂ ਸਭ ਤੋਂ ਜਿਹੜੀ ਆ ਪਹਿਲਾਂ ਸਤਿ ਸ੍ਰੀ ਅਕਾਲ ਜੀ ਬੁਲਾਉਂਦੇ ਆ ਤੇ ਇਸ ਤੋਂ ਬਾਅਦ ਇਹਨਾਂ ਦੇ ਕੋਲੋਂ ਆਪਣਾ ਪੁਰਾਣੀਆਂ ਗੱਲਾਂ ਜਿਹੜੀਆਂ ਵਿਆਹ ਤੋਂ ਲੈ ਕੇ ਹਰ ਜਵਾਨੀ ਦੀਆਂ ਗੱਲਾਂ ਸੁਣਦੇ ਆ ਬਾਬਾ ਜੀ ਕੋਲੋਂ। ਆਓ ਮਿਲਦੇ ਆ। ਤੇ ਪਹਿਲਾਂ ਅਹ, ਪਹਿਲਾਂ ਕਿੰਨੇ ਪੀਂਦਾ ਹੁੰਦਾ ਸੀ ਪਾਈਆ ਪਹਿਲਾਂ?
ਨਹੀਂ, ਪਹਿਲਾਂ ਸ਼ੁਰੂ ਕਰਿਆ ਜੀ ਸੌ ਗ੍ਰਾਮ, ਪੰਜਾਹ ਗ੍ਰਾਮ, ਪੰਜ- ਮਤਲਬ ਪੰਜਾਹ ਤੋਂ ਚਾਲੂ ਹੋਇਆ।
ਕਿੰਨੀ ਉਮਰ ਚੋਂ?
ਉਦੋਂ ਸੀਗਾ ਜੀ ਮੈਂ ਲਗਭਗ ਪੰਦਰਾਂ ਅਠਾਰਾਂ ਸਾਲ ਦਾ ਸੀ।
ਅੱਛਾ, ਅਠਾਰਾਂ ਸਾਲ ਦੇ ਸੀਗੇ।
ਹਾਂਜੀ।
ਤੇ ਉਸ ਤੋਂ ਬਾਅਦ ਜੀ ਅਹ, ਤੁਸੀਂ ਮੰਨ ਕੇ ਚੱਲੋ ਜਦੋਂ ਅਹ, ਤੁਸੀਂ ਕੁਸ਼ਤੀ ਕਰਨ ਲੱਗ ਗਏ, ਤੁਸੀਂ ਸ- ਮਤਲਬ ਕੋਈ ਬਾਹਰ ਵੀ ਜਾਂਦੇ ਸੀ ਕੁ- ਕੁਸ਼ਤੀ ਕਰਦੇ ਕਿ ਇੱਥੇ ਇੱਥੇ ਹੀ ਬਸ ਸ਼ੌਂਕ ਨਾਲ ਕਰਦੇ ਸੀ?
ਹੂੰ। ਨਾ, ਬਾਹਰ ਨਹੀਂ, ਇੱਥੇ ਸ਼ੌਂਕ ਨਾਲ ਜੀ, ਸ਼ੌਂਕ।
ਮਤਲਬ ਤੇ
ਹਾਂ, ਸ਼ੌਂਕ ਹੀ ਚਾਚਾ ਭਤੀਜਾ ਹੈ, ਚੌੜ 'ਚ ਹੀ ਲੱਗੇ ਰਹਿੰਦੇ ਬਸ। ਉਹ ਮੈਨੂੰ ਢਾਲ ਲੈਂਦਾ, ਮੈਂ ਉਹਨੂੰ ਢਾਲ ਲੈਂਦਾ, ਐਂ ਲੱਗੇ ਰਹੇ, ਬਾਹਰ ਨਹੀਂ ਗਏ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ
ਮਿਹਨਤ ਜੀ, ਕੰਮ ਘਿਓ ਖਾ ਕੇ ਸੌ ਗ੍ਰਾਮ ਖਾਣ ਜਾਂ ਪਾਈਆ ਖਾਣ, ਅੱਧਾ ਕਿਲੋ ਖਾਣ, ਜਿੰਨੇ ਵੀ ਖਾ ਬਚਾ ਸਕਦੇ ਉਹ ਖਾ ਕੇ ਜੀ, ਜਾਂ ਤਾਂ ਕਹੀ ਫੜ ਕੇ ਕੰਮ ਕਰਨ,
ਹਾਂਜੀ, ਹੂੰ, ਅੱਛਾ ਜੀ,
ਮੁੜਕੋ ਮੁੜਕੀ ਸਰੀਰ ਕਰ ਲੈਣ, ਉਹਦੇ ਸਰੀਰ ਖਰਾ ਖੁਰਾਕ ਲੱਗੂ ਜੀ ਉਹਦੇ ਸਰੀਰ 'ਚ।
ਠੀਕ ਹੈ। ਦੂਸਰੀ ਉਹਦੇ ਨਾਲ ਖੁਰਾਕ ਖੁਰਾਕ ਪੂਰੀ ਲੱਗਦੀ।
ਹਾਂਜੀ, ਤੇ ਜਿਹੜਾ ਵਿਹਲਾ ਬਹਿ ਜੂਗਾ, ਨਹੀਂ ਖਾ ਕੇ ਜੇ ਤੁਰਨਾ ਹੀ ਨਹੀਂ, ਉਹਨੂੰ ਦੁੱਖ ਦੇਊਗਾ।
ਤੁਹਾਡੇ ਹਿਸਾਬ ਨਾਲ ਜਿਹੜੇ ਹੁਣ ਜਿੰਮ ਲਾਉਂਦੇ ਆਪਾਂ, ਜਿਹੜੇ ਜਿੰਮ 'ਚ ਜਾਂਦੇ ਆ, ਉੱਥੇ ਕਰਦੇ ਆ, ਉਹ ਉਹ- ਉਹਦੇ ਨਾਲੋਂ ਤਾਂ ਫਿਰ ਇਹ ਖੇਤ ਦੇ ਵਿੱਚ ਜਿਹੜਾ ਆਪਾਂ ਕੰਮ ਕਰਨ ਨਾਲੇ ਤਾਂ ਆਪਦਾ ਘਰ ਘਰ- ਨਾਲੇ ਘਰ ਦਾ ਕੰਮ ਹੋ ਜੇ ਹਨਾ, ਤੇ ਨਾਲੇ ਸਰੀਰ ਬਣ ਜਾਂਦਾ।
ਹਾਂਜੀ ਹਾਂਜੀ, ਇਹ ਚੰਗਾ ਜੀ, ਇਹ ਇਹ ਚੰਗਾ ਜੀ। ਹਾਂਜੀ, ਇਹ ਕੰਮ ਹੈ ਜਿਹੜਾ ਆਪਣਾ ਹੱਥ ਦੀ ਮਿਹਨਤ ਹੈ, ਖੇਤ ਨਾਲ ਦਾ ਕੰਮ ਕਰੋ ਚੰਗੀ ਤਰ੍ਹਾਂ, ਨਾਲੇ ਸਰੀਰ ਬਣ ਜਾਂਦਾ।
ਤੇ ਜਵਾਨੀ ਵੇਲੇ ਕੋਈ ਲੜਾਈਆਂ ਝਗੜੇ ਵੀ ਕੀਤੇ ਤੁਸੀਂ?
ਨਾ ਜੀ, ਕੋਈ ਲੜਾਈ ਝਗੜਾ ਨਹੀਂ ਕਰਿਆ।
ਸ਼ਰੀਫ ਸੀਗੇ।
ਹਾਂਜੀ, ਬਈ ਮੈਂ ਵਿਆਹ ਵੀ ਲੇਟ ਕਰਾਇਆ ਸੀ ਮੇਰੇ ਪਿਓ ਨੇ, ਮਤਲਬ ਪੱਚੀ ਵੀਹ ਵੀਹ ਪੱਚੀ ਸਾਲ ਦਾ ਹੋ ਕੇ ਕਰ ਮੇਰਾ ਬਾਪ ਸੀ।
ਤੇ ਅੱਛਾ, ਵਿਆਹ ਤੁਹਾਡਾ ਪਿਓ ਤੁਹਾਡਾ ਵਿਆਹ ਜਿਹੜਾ ਹੋਇਆ ਸੀ ਉਹ ਮ- ਮਤਲਬ ਮੰਗਣੀ ਹੋ ਕੇ ਹੋਇਆ ਸੀ ਕਿ ਤੁਸੀਂ ਲਵ ਮੈਰਿਜ ਕਰਾਈ ਸੀ?
ਹਾਂਜੀ, ਨਾ ਜੀ, ਮੇਰੇ ਬਾਪ ਰਿਸ਼ਤਾ ਕਰ ਦੇਖੇ ਕਰੇ, ਉਹ ਕੁੜੀ ਵਾਲੇ ਆ ਗਏ।
ਪਹਿਲਾਂ ਪਹਿਲਾਂ ਇਹੋ ਜਿਹਾ ਕੰਮ ਹੈ ਨਹੀਂ ਸੀ, ਜੇ ਕਿਸੇ ਨੇ ਜਿੱਥੇ ਕਰਤਾ ਬਸ ਉੱਥੇ ਠੀਕ ਹੈ।
ਹਾਂਜੀ, ਨਾ ਨਾ, ਬਸ ਉੱਥੇ ਨਾਨਕੇ ਆਏ, ਜਦੋਂ ਨਾਨਕਿਆਂ ਨੇ ਆਏ ਭਾਟ ਲੈ ਕੇ, ਸਾਡੇ ਬਾਗ ਦੀ ਭਾਟ ਲੈ ਕੇ ਆ ਜਾਂਦੇ ਆ।
ਹਾਂ, ਅੱਛਾ ਜੀ,
ਉਹਨਾਂ ਨੇ ਇੱਕ ਜਾਲੀ ਜਿਹੀ ਵਾਲਾ ਕੁੜਤਾ ਦੇਤਾ ਮੈਨੂੰ, ਇੱਕ ਧੋਤੀ ਬੰਨਤੀ, ਤੇ ਮੀਂਹ ਪੈਣ ਲੱਗਾ ਬਹੁਤ ਜ਼ੋਰ ਦਾ।
ਹਾਂ, ਅੱਛਾ
ਆ ਕਿ ਮੀਂਹ ਪੈਂਦੇ ਚ ਹੀ ਗਏ ਜੀ। ਟਰੈਕਟਰ ਵੀ ਮੈਂ ਆਪ ਚਲਾ ਕੇ ਲੱਗਿਆ, ਟਰੈਕਟਰ ਚਲਾਉਂਦਾ ਵੀਹ ਗਿਆਰਾਂ ਟਰੈਕਟਰ ਹੁੰਦਾ ਉਹ ਪਾਸ ਸਰਦਾਰ ਜੋੜਿਆਂ ਦੇ, ਮਾਨ ਖੇੜੇ ਗੁਰਦੇਵ ਕੇ ਗੁਰਦੇਵ ਜੋੜਿਆਂ ਦੇ ਉਹਨਾਂ ਦੇ ਉਹ ਟਰੈਕਟਰ ਹੁੰਦਾ, ਉਹ ਟਰੈਕਟਰ ਵੀ ਮੈਂ ਹੀ ਆਪ ਹੀ ਚਲਾ ਕੇ ਲੱਗਿਆ।
ਅੱਛਾ ਅੱਛਾ, ਕਿੰਨਾ ਦੇ? ਅੱਛਾ ਅੱਛਾ, ਹਾਂ,
ਉੱਥੇ ਜਾ ਕੇ ਬੰਨੇ ਚੋਂ ਸੇ ਸਿਹਰੇ ਹੁੰਦੇ ਸੀ, ਉਹ ਤਾਂ ਉੱਚੇ ਬੰਨੇ ਹੁੰਦੇ, ਤੁਰਲੇ ਜੇ ਸਿੰਘ ਜੇ ਉਹ ਹੁੰਦੇ।
ਅੱਛਾ
ਉਹ ਤੋਂ ਬਾਅਦ ਜੀ ਉੱਥੇ ਜਾ ਕੇ ਅਮ, ਮਤਲਬ ਮੇਰਾ ਲੀੜੇ ਅਹ, ਜਦੋਂ ਫੇਰੇ ਹੋਏ, ਸਾਡੇ ਫੇਰੇ ਹੁੰਦੇ ਆ, ਫੇਰੇ ਹੋਏ ਤੋਂ ਬਾਅਦ ਜੀ ਮੈਂ ਤਾਂ ਲੀੜੇ ਉਹ ਲਾਹ ਕੇ ਭਿੱਜ ਗਏ ਸਾਰੇ, ਲਾਹ ਕੇ ਛਤਰੀ ਟੰਗ ਲਏ, ਉਵੇਂ ਜਿਵੇਂ ਕੱਲੇ ਕੱਛੇ 'ਚ ਹੀ ਆਇਆ ਪਿੰਡ ਮੈਂ ਤਾਂ।
ਅੱਛਾ ਜੀ, ਅੱਛਾ, ਸ- ਕੱਛੇ ਜੀ ਪਿੰਡ ਆਏ ਤੇ ਉਹਨਾਂ ਨੇ ਸਹੁਰਿਆਂ ਨੇ ਕਿਹਾ ਨਹੀਂ ਵੀ ਜਵਾਈ ਤਾਂ ਏਦਾਂ ਦਾ?
ਆਓ ਬਲੈਣ ਕੱਛੇ 'ਚ ਹੀ ਹੋਰ ਨਾ ਨਾ ਕੁਛ ਨਹੀਂ ਕਿਹਾ। ਮੀਂਹ ਪੈਂਦੇ 'ਚ ਕੌਣ ਕਹਿੰਦੇ, ਕੱਲੇ ਹੀ ਮੇਰੇ ਸਹੁਰਾ ਉੱਥੇ, ਘਰ ਨਹੀਂ ਹੋਰ ਜੀ ਸਾਡੇ ਤਾਂ, ਸਾਡੇ ਬਾਗ ਵਿਚਾਰ ਨਹੀਂ ਸੀ ਕਰਦੇ ਹਾਂ, ਉਦੋਂ ਮੈਂ ਦਾਰੂ ਹੀ ਪੀਣ ਲੱਗ ਗਿਆ ਸੀ।
ਅੱਛਾ, ਉਦੋਂ ਵਿਚਾਰਾਂ ਵੀ ਘੱਟ ਕਰਦੇ ਸੀਗੇ, ਉਦੋਂ ਖੁੱਲੇ ਸੁਭਾਅ ਦੇ ਸੀ ਹਨਾ, ਮਜ਼ਾਕ ਟਾਈਪ ਸੀਗੇ ਉਹ। ਅੱਛਾ,
ਦਾਰੂ ਤਿੰਨ ਬੋਤਲਾਂ ਨਾਲ ਕੋਈ ਕਹਿ ਨਹੀਂ ਸਕਦਾ ਵੀ ਤਿੰਨ ਬੋਤਲਾਂ ਹੀ ਪੀਂਦਾ, ਪਤਾ ਹੀ ਨਹੀਂ ਲੱਗਦਾ ਸੀ।
ਇੰਨੀ ਦਾਰੂ ਪੀ ਲੈਂਦੇ ਸੀ?
ਔਰ ਉਹ ਹੁੰਦੀ ਸੀ ਆ ਜਗਾਧਰੀ, ਹਾਂਜੀ, ਦਸ ਕੁ ਰੁਪਏ ਦੀ ਬੋਤਲ ਆਉਂਦੀ ਬਸ।
ਅੱਛਾ, ਹਾਂਜੀ, ਹੂੰ, ਵਾਲੀ ਬੰਦੇ,
ਪੰਤਾਲੀ ਕੁ ਬੰਦੇ ਸੱਦੇ ਤਾਂ ਥੋੜੇ ਸੀ, ਪੰਦਰਾਂ ਕੁ ਬੰਦੇ, ਪਰ ਹੁਣ ਵਿਹੜੇ 'ਚ ਕਿਹਨੂੰ ਕਹੀਏ ਨਾ ਚੜ, ਤਿਆਰ ਹੋ ਗਏ ਸਾਰੇ ਵਿਹੜੇ ਦਾ।
ਹਾਂ, ਹੂੰ ਹੂੰ,
ਸਾਡੇ ਸੀ ਰੋਟੀ ਦਿੰਦੇ ਨਾ, ਤਾਂ ਰੋਟੀ ਅਸੀਂ ਲੱਡੂ ਜਲੇਬੀ ਬੂੰਦੀ ਔਰ ਇਹ ਚੱਲਦੀ, ਤੇ ਇਹ ਬਸ ਇੱਕ ਵਾਢੇ ਮਤਲਬ ਸਾਰੇ ਵਿਹੜੇ ਦਾ ਰੋਟੀ ਹੁੰਦੀ।
ਅੱਛਾ ਜੀ,
ਦੋ ਦਿਨ ਲਗਾਤਾਰ ਰੋਟੀ ਚੱਲਦੀ ਹੈ।
ਦੋ ਦਿਨ।
ਹਾਂਜੀ।
ਰਿਸ਼ਤੇਦਾਰ ਕਿੰਨੇ ਦਿਨ ਪਹਿਲਾਂ ਸੱਦ ਲੈਂਦੇ ਸੀ?
ਰਿਸ਼ਤੇਦਾਰ ਆ ਜਾਂਦੇ ਸਾਡੇ, ਮਤਲਬ ਸੱਤ ਦਿਨ ਤੋਂ ਸਾਡੇ ਬਾਨ ਵੱਜਦਾ।
ਬਾਣ?
ਬਾਨ।
ਉਹ ਕੀ ਹੁੰਦਾ ਜੀ?
ਬਾਨ ਜੀ ਮੁੰਡੇ ਦੇ ਹਲਦੀ ਮੈਂ ਲਾ ਦਿੰਦੇ ਨੇ, ਪਿੱਠੀ ਵੱਜਦੀ ਜਿਹੜੀ ਪਿੱਠੀ, ਉਹ ਪੀਲੀ ਪੀਲੀ ਉਹ ਲਾ ਦਿੰਦੇ ਹੱਥਾਂ ਨੂੰ।
ਹਾਂ, ਅੱਛਾ ਜੀ।
ਹੈਂ, ਤੇ ਖੁੰਡੀ ਫੜਾ ਦਿੰਦੇ ਆ, ਕੰਗ ਕੰਗਣੇ ਬੰਨ੍ਹ ਦਿੰਦੇ ਆ ਪੈਰਾਂ ਨੂੰ ਤੇ ਹੱਥਾਂ ਨੂੰ।
ਉਹ ਕਾਹਤੋਂ ਵੀ?
ਕੰਕੜ ਰੋਲ ਦਾ ਵੱਜਦਾ ਜੀ ਉਹ ਬਾਗੜੀ।
ਕੰਕਰ ਰੋਡ ਦਾ।
ਕੰਕੜ ਰੋਲ ਦਾ ਉਹ ਬੰਨ੍ਹ ਦਿੰਦੇ।
ਅੱਛਾ।
ਫਿਰ ਜੇ ਮਤਲਬ ਦੋ ਦੂਜੇ ਤੀਜੇ ਤਿੰਨ ਦਿਨ ਪਹਿਲਾਂ ਆ ਜਾਂਦੇ ਸੀ।
ਅੱਛਾ।
ਬਰਾਤ ਤੋਂ ਤਿੰਨ ਦਿਨ ਪਹਿਲਾਂ।
ਤਿੰਨ ਦਿਨ ਪਹਿਲਾਂ ਆ ਜਾਂਦੇ ਸੀ। ਤਿੰਨ ਦਿਨ ਪਹਿਲਾਂ ਬਰਾਤ ਤੋਂ ਆ ਜਾਂਦੇ ਸੀਗੇ ਤੇ ਉਦੋਂ ਬਾਅਦ ਮੁੜ ਕੇ ਫਿਰ ਬਰਾਤ ਜਦੋਂ ਆ ਜਾਂਦੇ, ਰਾਤ ਨੂੰ ਫਿਰ?
ਰਾਤ ਦੇ ਫੇਰੇ ਹੁੰਦੇ ਸੀ ਉਦੋਂ, ਦਿਨ ਤਾਂ ਜਾਣਦੇ ਨਹੀਂ ਸੀ।
ਅੱਛਾ ਜੀ। ਤੇ ਪੈਲਸ ਪੈਲਸ ਪੂਲਸ ਹੁੰਦੇ ਸੀ?
ਨਾ ਜੀ, ਕੋਈ ਪੈਲਸ ਨਹੀਂ, ਅਗਲੇ ਦੇ ਘਰੇ ਜਾ ਕੇ ਬਹਿ ਕੇ ਥੱਲੇ ਵਿਛਾ ਲੈਂਦੇ ਪ- ਚਾਦਰਾਂ ਪਾ ਲੰਮੀਆਂ ਪਟੀਆਂ।
ਐਂ ਥੱਲੇ ਲੰਬੇ।
ਹਾਂ ਜੀ, ਤੇ ਥਾਲੀਆਂ ਦਿੰਦੇ ਸਾਰੇ ਥੱਲੇ ਮੂੰਹ ਤੇ ਕੋਲੇ ਧਰ ਤੇ ਬਸ ਮੂੰਹ ਪਾਈ ਜਾਂਦੇ ਦਬਾ ਦਬ ਤੇ ਖਾਈ ਜਾਂਦੇ ਚਾ।
ਅੱਛਾ। ਹੂੰ। ਵੀ ਉਦੋਂ ਖਾਈ ਜਾਂਦੇ।
ਉਦੋਂ ਆਹ ਫੋਟੋਆਂ ਫਾਟੋਆਂ ਵੀ ਨਹੀਂ ਸੀ ਖਿੱਚਦੇ, ਜਾਣਦੇ ਨਹੀਂ ਸੀ।
ਵੀ ਸਿੱਧੇ ਜਾਣਦੇ ਕੋਈ ਹੁੰਦਾ ਨਹੀਂ ਸੀ ਨਾ, ਸਾਧਨ ਨਹੀਂ ਹੁੰਦੇ ਸੀ ਉਦੋਂ।
ਉਦੋਂ ਉਦੋਂ ਰੇਡੀਓ ਹੀ ਬਸ ਸ਼ੁਰੂ ਚ ਸਮਝ ਲਓ ਜੀ ਮਰਫੀ ਰੇਡੀਓ ਆਇਆ ਉਦੋਂ ਬਾਅਦ ਪਹਿਲਾਂ, ਬਾਅਦ ਚ ਆਇਆ ਡਿੱਕਾਂ ਡੁੱਕਾਂ ਟੈਪਾਂ ਟੁੱਪਾਂ ਦਾ।
ਅੱਛਾ। ਜਦੋਂ ਰੇਡੂਆ ਆਇਆ ਸੀਗਾ, ਤੁਸੀਂ ਪਹਿਲੀ ਵਾਰੀ ਰੇਡੂਆ ਕਿੱਥੇ ਦੇਖਿਆ?
ਪਹਿਲੀ ਵਾਰ ਰੇਡੀਓ ਦੇਖਿਆ ਜੀ, ਮੇਰੀ ਭੂਆ ਦਾ ਵਿਆਹ ਸੀ ਬਨ ਸੁਧਾਰ, ਬਰਾਤ ਆਈ।
ਅੱਛਾ। ਅੱਛਾ ਜੀ। ਹੂੰ।
ਉਹ- ਉਦੋਂ ਮਤਲਬ ਉਹ ਦਿੱਲੀ ਲਿਆਂਦੇ ਦੋ ਰੇਡੀਓ।
ਅੱਛਾ ਜੀ।
ਇੱਕ ਤਾਂ ਫੂਲ ਨੇ ਲਿਆਂਦਾ ਆਪਣੇ ਮ- ਮ- ਸਰਦਾਰ ਨੇ, ਬਾਬੂ ਅਮ, ਅਹ ਗੋਗੜੀ ਦੇ ਪਿਓ ਨੇ, ਗੋਗੜੀ ਦੇ ਪਿਓ ਨੇ ਬਾ- ਅਹ ਲਿਆਂਦਾ ਸੀ ਮਰਫੀ।
ਅੱਛਾ। ਹੂੰ।
ਤੇ ਇੱਕ ਲਿਆਂਦਾ ਸੀ ਮੇਰੇ ਦਾਦੇ ਰਤੀ ਰਾਮ ਨੇ, ਉਹ ਮੇਰੇ ਫੁੱਫੜ ਨੂੰ ਦੇਣ ਵਾਸਤੇ ਵਿਆਹ 'ਚ।
ਅੱਛਾ। ਅੱਛ-
ਉਦੋਂ ਆਹ ਘੜੀ ਜਾਂ ਰੇਡੀਓ ਹੁੰਦੇ, ਹੋਰ ਨਹੀਂ।
ਹੂੰ।
ਬਾਕੀ ਆ ਪਰਮਾਰ ਸਰਦਾਰ ਪਰਮਾਤ ਕੇ ਸਤਨਾਮ ਕੇ ਮਾਨ ਖੇੜੇ, ਇਹਨਾਂ ਦੇ ਹੁੰਦਾ ਤਵਿਆਂ ਵਾਲਾ ਰੇਡੂਆ, ਤਵੇ ਤੇ।
ਹਾਂ। ਅੱਛਾ, ਤਵੇ ਤੇ ਚੱਲਦਾ ਸੀ?
ਉਹ
ਵੀ ਉਹ ਉਹ ਟੇਪ ਰਿਕਾਰਡ ਨਹੀਂ ਸੀ ਉਹ ਤਵੇ ਵਾਲੀ ਤਾਂ?
ਨਾ, ਤਵੇ ਉਹ ਹੋਰ ਹੈ, ਰੇਡੂਆ ਸੀ ਜੀ, ਉਹ ਚ ਤਵਾ ਪੈ ਜਾਂਦਾ ਨਾਲੇ ਤਾਂ ਊਂ ਖਬਰਾਂ ਦਾ ਨਾ ਤਵੇ ਚੱਲ।
ਅੱਛਾ, ਖਬਰਾਂ ਵੀ ਦਿੰਦਾ ਸੀ ਨਾਲ।
ਹਾਂਜੀ, ਉਹ ਦਿੱਤਾ ਇਹਨਾਂ ਨੇ ਪਰਮਾਤਮਾ ਹੋਰਾਂ ਨੇ ਆਪਦੀ ਭੈਣ ਨੂੰ, ਜਾਂ ਉਹ ਸੁਣਿਆ ਉਹਨਾਂ ਦੇ ਘਰੇ।
ਅੱਛਾ। ਤੇ ਜਦੋਂ ਰੇਡੀਓ ਅਸਾਂ ਜਦੋਂ ਆਇਆ ਸੀ ਪਹਿਲੀ ਵਾਰੀ ਤਾਂ ਲੋਕ ਕਿੱਦਾਂ ਕੁ ਮਤਲਬ ਸਾਰੇ ਇਕੱਠੇ ਹੋ ਜਾਂਦੇ?
ਉਦੋਂ ਐਂ ਕਹਿੰਦੇ ਹੁੰਦੇ ਸੀ ਅੱਗੇ ਉਹ ਆ, ਮਤਲਬ ਖਬਰਾਂ ਦੱਸਦਾ ਵੀ ਬਾਹਰ ਦੀਆਂ, ਆਪੇ ਬੋਲ ਕੇ ਦੱਸਦਾ।
ਅੱਛਾ।
ਕੋਲੇ ਬਹਿ ਨੇ ਲੋਕ ਸ- ਦੇਖੀ ਸੁਣਦੇ ਉਹਨੂੰ।
ਵੀ ਉਹ ਵਿਚਾਲੇ ਰੱਖ ਲੈਂਦੇ, ਸਾਰਾ ਸਾਰਾ ਪਿੰਡ ਬਹਿ ਜਾਂਦਾ ਹੋਣਾ ਲਾਗੇ ਲਾਗੇ ਸਾਰੇ ਬਹਿ।
ਵਿਚਾਲੇ, ਹਾਂ ਹਾਂ, ਵੀ ਇਹ ਐਂ ਵੀ ਬ- ਦੱਸੀ ਜਾਂਦਾ ਹੈ।
ਅੱਛਾ।
ਹੈਂ, ਐਂ ਹੁੰਦਾ ਜੀ।
ਪਤਾ ਮਤਲਬ ਬਹੁਤ ਵਧੀਆ ਮਾਹੌਲ ਸੀਗਾ ਜਦੋਂ ਤੁਸੀਂ ਉਹਨਾਂ ਟਾਈਮਾਂ ਦੇ ਵਿੱਚ।
ਉਦੋਂ ਬੜਾ ਜੀ, ਉਦੋਂ ਸਾਈਕਲ ਹੁੰਦੀ ਤੀਹ ਰੁਪਈਆਂ ਦੀ ਸਾਰੀ ਨਵੀਂ ਸਾਈਕਲ ਤਾਜੀ ਏਜੰਸੀ ਚੋਂ ਕਢਾ ਕੇ ਲਿਆਉਂਦੇ ਤੀਹ ਰੁਪਈਆਂ ਦੀ।
ਅੱਛਾ, ਤੀਹ ਰੁਪਏ ਨੂੰ। ਫਿਰ ਉਹ- ਉਦੋਂ ਐ ਐ ਨਾ ਜੀ ਦਿਹਾੜੀ ਵੀ ਤਾਂ ਉਦੋਂ ਘੱਟ ਹੁੰਦੀ।
ਪੰਜ ਰੁਪਏ ਦਿਹਾੜੀ ਤੇ ਮੈਂ ਜਾਂਦਾ, ਪੰਜ ਰੁਪਈਆਂ ਦਾ ਦਿਹਾੜੀ ਹੁੰਦੀ।
ਹਾਂਜੀ। ਹੂੰ।
ਘਰੇ ਆ ਕੇ ਮਨਾ ਮੈਂ ਕਿਹਾ ਝੂਠ ਹੀ ਮਾਰਤਾ, ਹੁਣ ਬੀੜੀ ਪੀਣੀ ਮਾੜੀ ਹੈ, ਨਹੀਂ ਪੀਣੀ, ਆਪਾਂ ਬਾਅਦ ਚ ਨਹੀਂ ਪੀਤੀ।
ਵਧੀਆ ਕੀਤਾ ਜੀ, ਨਸ਼ੇ ਨੂੰ ਤਾਂ ਤਿਆਗਣਾ ਚਾਹੀਦਾ, ਨਸ਼ਾ ਤਾਂ ਖਾ ਲਾਉਣਾ ਹੀ ਨਹੀਂ।
ਆਹੋ, ਹਾਂ, ਤੇ ਐਵੇਂ ਜਿਵੇਂ ਦਾਰੂ ਤੇ ਮੀਟ ਅੰਡਾ ਇਹ ਤਾਂ ਮੈਂ ਜਾਣਦਾ ਨਹੀਂ ਜੀ, ਪਹਿਲਾਂ ਤੋਂ ਨਹੀਂ ਖਾਧਾ ਕਿਤੇ।
ਹਾਂਜੀ। ਕਦੀ ਖਾਧਾ ਹੀ ਨਹੀਂ।
ਹਾਂ,
ਤੇ ਹੋਰ ਤੁਹਾਡਾ ਜੀ, ਤੁਸੀਂ ਮੈਨੂੰ ਐਂ ਦੱਸੋ ਵੀ ਜਦੋਂ ਆਪਾਂ ਪੁਰਾਣੇ ਟਾਈਮ ਦੇ ਵਿੱਚ ਪੁਰਾਣੀਆਂ ਗੱਲਾਂ ਸਾਨੂੰ ਦੱਸਣੀਆਂ ਤੁਸੀਂ, ਕਿਉਂਕਿ ਸਾਨੂੰ ਤਾਂ ਪੁਰਾਣੀਆਂ ਗੱਲਾਂ ਸੁਣਨ ਦਾ ਹੀ ਉਹ ਹੁੰਦਾ ਵੀ ਤੁਸੀਂ ਜਦੋਂ ਹੁਣ ਵੀ ਹੁਣ
ਹੂੰ। ਉਹਦੇ ਬਾਅਦ ਤਾਂ ਫਿਰ ਮੈਂ ਲੱਗ ਗਿਆ ਸੀ ਸਰਸੇ, ਮੇਰੇ ਘਰੋਂ ਗੁਜ਼ਰੇ ਬਾਅਦ ਮੈਂ ਸਰਸੇ ਐਫ ਸੀ ਚ ਲੱਗ ਗਿਆ ਸੀ ਨੌਕਰੀ।
ਤੁਹਾਡੇ ਘਰ ਦੇ ਫਿਰ ਕਿੰਨਾ ਟਾਈਮ ਵਿਆਹ ਤੋਂ ਕਿੰਨੇ ਟਾਈਮ ਬਾਅਦ ਗੁਜ਼ਰ ਗਏ ਸੀ?
ਵਿਆਹ ਤੋਂ ਵੱਡਾ ਮੁੰਡਾ ਨੌ ਸਾਲ ਦਾ ਸੀ।
ਨੌ ਸਾਲ ਦਾ ਸੀ ਜਵਾਕ, ਬਹੁਤ ਟਾਈਮ ਹੋ ਗਿਆ।
ਉਸ ਤੋਂ ਬਾਅਦ ਛੋਟਾ ਸੀ, ਮਤਲਬ ਤਿੰਨ ਤਿੰਨ ਸਾਲ ਦਾ ਫਰਕ ਹੈ ਜੀ, ਤਿੰਨ ਮੁੰਡੇ ਮੁੰਡੇ ਆ।
ਤੇ ਉਦੋਂ ਬਾਅਦ ਮੁੜ ਕੇ ਕੱਲਿਆਂ ਨੇ ਮੁੜ ਕੇ ਜ਼ਿੰਦਗੀ ਦੇ ਵਿੱਚ ਸਟਰਗਲ ਮਿਹਨਤ ਕੀਤੀ ਸਾਰੀ ਤੇ ਕੱਲਿਆਂ ਨੇ ਉਹ ਕੀਤਾ।
ਕੱਲਿਆਂ ਨੇ ਕੱਲ, ਹਾਂਜੀ, ਬਸ ਕੱਲਿਆਂ ਨੇ। ਕੋਈ ਕਿਤੇ ਤੋਂ ਆਪਾਂ ਕੋਈ ਮੈਨੂੰ ਨਗਰ ਹੈ, ਪਿੰਡ ਹੈ, ਮਤਲਬ ਕੋਈ ਰਿਸ਼ਤੇਦਾਰ ਮੈਨੂੰ ਇਹ ਨਹੀਂ ਕਹਿ ਸਕਦੇ ਵੀ ਸਾਲਾ ਸਾਨੂੰ ਬਦਨਾਮੀ ਦਵਾ ਗਿਆ।
ਹੂੰ
ਆਪਾਂ ਨੇ ਅਜੇ ਤੱਕ ਵੀ ਇਹ ਸਹੀ ਆ।
ਤੁਸੀਂ ਇਹਨਾਂ ਨੂੰ ਆਪਣੇ ਜਿਹੜੇ ਨੌਜਵਾਨ ਆ ਜਿਹੜੇ ਆਪਾਂ ਨੂੰ ਦੇਖ ਰਹੇ ਨੇ, ਇਹਨਾਂ ਨੂੰ ਤੁਸੀਂ ਇੱਕ ਨਾ ਆਪਦੀ ਭਾਸ਼ਾ ਬਾਗੜੀ ਭਾਸ਼ਾ ਦੇ ਵਿੱਚ ਇਹਨਾਂ ਨੂੰ ਕੋਈ ਸੁਨੇਹਾ ਦਿਓ ਵੀ ਕਿਵੇਂ ਇਹਨਾਂ ਨੂੰ ਕੰਮ ਕਰਨਾ ਚਾਹੀਦਾ, ਕਿਸ ਤਰੀਕੇ ਨਾਲ ਖਾਣਾ ਪੀਣਾ, ਖੁੱਲ ਕੇ ਖਾਣਾ ਪੀਣਾ ਚਾਹੀਦਾ, ਖੁੱਲ ਕੇ ਕੰਮ ਕਰਨਾ ਚਾਹੀਦਾ।
ਹਾਂ,
ਥੋੜਾ ਜਿਹਾ ਇਹਨਾਂ ਨੂੰ ਵੀ ਮੈਸੇਜ ਦੱਸੋ ਜੀ, ਥੋੜਾ ਜਿਹਾ ਆਪਦੀ ਭਾਸ਼ਾ 'ਚ ਦੱਸੋ ਸਾਨੂੰ, ਸਾਨੂੰ ਵੀ ਸੁਣਾਓ ਥੋੜੀ ਭਾਸ਼ਾ।
ਠੀਕ। मैं तो आई कहूँ जी, अच्छो खाओ, अच्छो कमाओ, बैल कोई ना लगाओ, और काम करो।
ਹੂੰ
घी है, भैंस को दूध है, घी है, पी के अच्छे से काम करो, खुराक खाओ और दुनिया में जी के दिखाओ भी आ, जी मैं काम करूं, अगला दुनिया में बेरो पटे भी। हाँ,
ਸਭ ਸੇ ਬੜੀ ਸਿਹਤ
सबसे बड़ी सेहत का फायदा है जी।
ਜਦ ਆਪ ਜਿਹਨੇ ਆਪਣਾ ਸਰੀਰ ਸੰਭਾਲ ਲਿਆ
हाँ हाँ, वो सब कुछ ही संभाल ले।
ਉਹਨੇ ਸਭ ਕੁਝ ਸੰਭਾਲ ਲਿਆ।
हाँ जी,
ਤਾਂ ਦੋਸਤੋ, ਇਹ ਸੀ ਹੰਸਰਾਜ ਜੀ ਹੁਣੀ ਜਿਨ੍ਹਾਂ ਦੇ ਨਾਲ ਤੁਹਾਡੀ ਅੱਜ ਮੁਲਾਕਾਤ ਕਰਾਈ। ਬੜਾ ਸਾਨੂੰ ਇੱਕ ਮੌਕਾ ਮਿਲਿਆ ਇਹਨਾਂ ਦੇ ਨਾਲ ਗੱਲਬਾਤ ਕਰਨ ਦਾ।
बाकी ये भी है मेरा सागर मैं अस्सी साल का हो रही हूँ, रामदेवरा गांव रुणेचा जाऊँ और पैदल यात्रा आठ सौ किलोमीटर है और हर साल की साल सावन भादवा में जाऊँ जी, हर साल की साल।
ਠੀਕ ਹੈ, ਕਿੰਨੇ ਕਿੰਨੇ ਟਾਈਮ ਬਾਅਦ ਪਹੁੰਚ ਜਾਂਦੇ ਹੋ?
दस दिनों में, ग्यारह दिनों में लास्ट है जी।
ਫਿਰ ਚੱਲਦੇ ਹੀ ਰਹਿੰਦੇ ਹੋ?
चल रहे ना रास्ता में लंगर पानी छका जी, दो घंटे आराम भी करो,
ਅੱਛਾ ਅੱਛਾ, ਤਾਂ ਹੀ ਤੁਹਾਡੀਆਂ ਸਟੀਲ ਬੋਡੀ ਪਈ ਐ ਪੂਰੀ ਕਾਇਮ।
पैदल चला।
ਤਾਂ ਦੋਸਤੋ, ਇਹ ਸੀਗੇ ਇਹਨਾਂ ਦੇ ਜਿਹੜੀ ਇਹਨਾਂ ਨੇ ਦੱਸੀਆਂ ਨੇ ਪੁਰਾਣੀਆਂ ਗੱਲਾਂ, ਸਾਨੂੰ ਬਹੁਤ ਵਧੀਆ ਲੱਗੀਆਂ, ਕਿਉਂਕਿ ਇਹਨਾਂ ਦੇ ਟਾਈਮ ਦੇ ਵਿੱਚ ਜਿਹੜਾ ਬਾਗੜੀ ਦੇ ਵਿੱਚ ਇਹਨਾਂ ਦੇ ਵਿਆਹ ਦੀਆਂ ਗੱਲਾਂ ਦੱਸੀਆਂ, ਭਾਤ ਭਰਦੇ ਹੁੰਦੇ ਸੀਗੇ ਵੀ ਕਹਿੰਦੇ ਵੀ ਦੇਖੋ ਬੜੀ ਵੱਡੀ ਗੱਲ ਹੈ ਹਨਾ, ਵੀ ਹੁਣ ਦੇ ਟਾਈਮ ਦੇ ਵਿੱਚ ਤਾਂ ਸਾਨੂੰ ਪਾਗਲ ਕਹਿਣ ਲੱਗ ਜਾਣਗੇ ਜੇ ਐਸੇ ਮੀਂਹ ਪੈਂਦੇ ਦੇ ਵਿੱਚ ਜੇ ਲੀੜੇ ਕੱਪੜੇ ਲਾਹ ਕੇ ਕੱਛੇ ਦੇ ਵਿੱਚ ਬਰਾਤ ਤੇ ਪਹਿਲੇ ਬਰਾਤ ਗਏ ਹੋਈਏ ਤੇ ਵਾਪਸ ਅਸੀਂ ਕੱਛੇ ਬਨੈਣ ਦੇ ਵਿੱਚ ਘਰੇ ਆਈਏ ਤਾਂ ਲੋਕ ਸਾਨੂੰ ਪਾਗਲ ਹੀ ਕਹਿਣਗੇ। ਪਰ ਇਹਨਾਂ ਦੇ ਵੇਖ ਲਓ, ਇਹਨਾਂ ਦਾ ਜਿਹੜਾ ਪੁਰਾਣੇ ਟਾਈਮ ਦੇ ਵਿੱਚ ਲੋਕ ਗੁੱਸਾ ਨਹੀਂ ਸੀ ਕਰਦੇ ਔਰ ਬੜਾ ਵਧੀਆ ਮਾਹੌਲ ਸੀ ਉਹਨਾਂ ਟਾਈਮਾਂ ਦੇ ਵਿੱਚ। ਤੋਂ ਇਹਨਾਂ ਨੇ ਦੱਸਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਟਾਈਮ ਦਿੱਤਾ।
ਟਰੈਕਟਰ ਟਰਾਲੀ ਤੇ ਗਏ ਸੀ।
ਹਾਂ, ਟਰੈਕਟਰ ਟਰਾਲੀ ਤੇ ਗਏ ਸੀ। ਹਾਂ, ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
<laughs> ਅੱਛਾ, ਠੀਕ ਹੈ।